ਸੋ ਸੁਖਮਨੀ ਸਾਹਿਬ ਦੇ ਪਾਠ ਕਰਨ ਵਾਲੇ ਨੂੰ ਕਿੰਨੀਆਂ ਦਾਤਾਂ ਮਿਲਦੀਆਂ, ਸਤਿਗੁਰੂ ਹੁਣ ਦੱਸਦੇ ਨੇ। ਖੇਮ ਸ਼ਾਂਤ ਰਿੱਧ ਨਵ ਨਿੱਧ, ਬੁੱਧ ਗਿਆਨ ਸਰਬ ਤਹਿ ਸਿੱਧ। ਸੁਖਮਨੀ ਸਾਹਿਬ ਦਾ ਪਾਠ ਜਿਹੜਾ ਕਰਦਾ ਰੋਜ਼, ਇੱਕ ਤਾਂ ਉਹਦੀ ਰੱਖਿਆ ਹੁੰਦੀ ਹੈ, ਮਨ ਦੀ ਸ਼ਾਂਤੀ ਬਣਦੀ ਹੈ। ਅਲਪ ਵਸਤੂ ਅਨੇਕ ਪੁਰਸ਼ਾਂ ਵਿੱਚ ਵਰਤਨ ਨਾਲ ਵੀ ਨਾ ਮੁੱਕਣੀ, ਇਹ ਰੂਪ ਉਹ ਜਿਹੜੀ ਸਿੱਧੀ, ਉਹ ਰਿੱਧੀਆਂ ਸਿੱਧੀਆਂ ਮਿਲ ਜਾਂਦੀਆਂ ਨੇ। ਇੱਕ ਤੇ ਮਹਾਪਦਮ, ਦੂਜੀ ਪਦਮ, ਤੀਜੀ ਕਸ਼ਪ, ਚੌਥੀ ਮਕਰ, ਪੰਜਵੀਂ ਮੁਕੰਦ, ਛੇਵੀਂ ਨੀਲ, ਸੱਤਵੀਂ ਅਰਬ, ਅੱਠਵੀਂ ਖਰਬ, ਨੌਵੀਂ ਕੰਦ ਰੂਪ, ਨੌ ਨਿਧੀਆਂ ਹੋ ਗਈਆਂ। ਸੋ ਮਨ ਬੁੱਧੀ ਆਦਿਕਾਂ ਦਾ ਗਿਆਨ, ਸ੍ਰੇਸ਼ਟ ਬੁੱਧੀ ਤੇ ਸ਼ਾਸਤਰ ਗਿਆਨ, ਪਰੋਖ ਗਿਆਨ ਤੇ ਸਾਰੀਆਂ ਸਿੱਧੀਆਂ ਨੂੰ ਪ੍ਰਾਪਤ ਹੋ ਜਾਂਦੀਆਂ। ਜਿੰਨਾ ਪਾਠ ਜ਼ਿਆਦੇ ਕਰੇ, ਇੱਕ ਪਾਠ ਕਰੇਗਾ ਓਨਾ ਮਿਲੂਗਾ, ਦੋ ਕਰੇਗਾ ਓਨਾ ਮਿਲੂਗਾ, ਵੱਧ ਕਰੇਗਾ ਓਨਾ ਮਿਲੂਗਾ। ਕਈ ਕਹਿੰਦੇ ਵਿਹਲੇ ਹੀ ਰਹਿੰਦੇ ਆ, ਤੰਗ ਹੁੰਦੇ ਆ, ਜੌਬ ਨਹੀਂ ਲੱਗੀ। ਕੋਈ ਕਹਿੰਦਾ ਜੀ ਕਰਦਾ ਚੜ੍ਹਾਈ ਕਰ ਜਾਈਏ, ਕਾਹਨੂੰ ਮਰਨਾ, ਸੁਖਮਨੀ ਸਾਹਿਬ ਦਾ ਪਾਠ ਹੀ ਕਰਦੇ ਰਹੋ ਸਾਰੀ ਰਾਤ ਬੈਠੇ, ਆਪੇ ਖੜ ਜਾਣਾ ਆ ਕੇ ਸਾਰਾ ਕੁਝ। ਵਿੱਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਊਤਮ ਇਸਨਾਨ। ਹਰ ਕਿਸਮ ਦੀ ਵਿੱਦਿਆ, 14 ਵਿੱਦਿਆ ਖੜਦੀਆਂ ਸੁਖਮਨੀ ਸਾਹਿਬ ਪੜ੍ਹਨ ਵਾਲੇ ਕੋਲੇ। ਆਤਮ ਵਿੱਦਿਆ, ਪ੍ਰਤੱਖ ਜਪ ਤਪ, ਗੁਰ ਸੇਵਾ ਤਪਾਂ ਸਿਰ ਤਪਸਾਰ, ਭਗਤੀ ਜੋਗ ਤੇ ਪ੍ਰਭੂ ਦੇ ਚਰਨਾਂ ਦਾ ਧਿਆਨ, ਸ੍ਰੇਸ਼ਟ ਗਿਆਨ, ਅਪਰੋਖ ਗਿਆਨ, 68 ਤੀਰਥਾਂ ਦੇ ਇਸ਼ਨਾਨ, ਉੱਤਮ ਫਲ ਘਰ ਬੈਠੇ ਮਿਲ ਜਾਂਦੇ ਸਿਰਫ ਸੁਖਮਨੀ ਸਾਹਿਬ ਪੜ੍ਹਨ ਨਾਲ। ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਵਿੱਦਿਆ ਦੀ ਪ੍ਰਾਪਤੀ ਜਿਹੜਾ ਸ਼ਲੋਕ ਹੈ, ਗਿਆਨ ਅੰਜਨ ਗੁਰ ਦੀਆ, ਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਇਹਦੇ ਨਾਲ ਸੰਸਾਰੀ ਵਿੱਦਿਆ ਵੀ ਆ ਜਾਂਦੀ ਹੈ ਤੇ ਧਾਰਮਿਕ ਵਿੱਦਿਆ ਵੀ ਆ ਜਾਂਦੀ ਹੈ ਤੇ ਬ੍ਰਹਮ ਗਿਆਨ ਵੀ ਆ ਜਾਂਦਾ। ਸੋ ਕੋਈ ਲੜਕੀ ਸੀ ਮੈਂ ਟੋਰਾਂਟੋ ਦੇ ਵਿੱਚ, ਕਹਿੰਦੀ 3 ਮਹੀਨੇ ਰਹਿ ਗਏ ਪੇਪਰਾਂ 'ਚ, ਚੰਗੇ ਨੰਬਰ ਨਹੀਂ ਆਏ ਪਹਿਲਾਂ, ਵੀ ਹੁਣ ਕੀ ਕਰਾਂ? ਮੈਂ ਕਿਹਾ ਮੂਲ ਮੰਤਰ ਲਾ ਕੇ ਗਿਆਨ ਅੰਜਨ ਕਰਦੇ 1.25 ਲੱਖ 3 ਮਹੀਨਿਆਂ 'ਚ ਨਾਲ ਨਾਲ ਹੀ ਫਸਟ ਡਿਵੀਜ਼ਨ 'ਚ ਪਾਸ ਹੋਈ ਸੀ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਇਹ ਤੇ ਇੱਕ ਮਾਲਾ ਊਂ ਹੀ ਰੋਜ਼ ਕਰਦੇ ਰਹੋ ਤਾਂ ਬੜੀ ਕਿਰਪਾ ਰਹਿੰਦੀ ਹੈ, ਪਰ ਕਰਨ ਵਾਲੇ ਬਣੋ ਬਸ, ਜਿੰਨਾ ਮਰਜ਼ੀ ਲੈ ਲਓ, ਗੁਰਬਾਣੀ ਦਾ ਖਜ਼ਾਨਾ ਮੁੱਕਣ ਵਾਲਾ ਨਹੀਂ। ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮੱਧ ਸਗਲ ਤੇ ਉਦਾਸ। ਧਰਮ ਅਰਥ ਕਾਮ ਮੋਖ ਚਾਰੇ ਪਦਾਰਥਾਂ ਦੀ ਪ੍ਰਾਪਤੀ, ਹਿਰਦੇ ਕਮਲ ਦਾ ਖਿੜਨਾ, ਉਹਦਾ ਹਿਰਦਾ ਕਮਲ ਵੀ ਖਿੜ ਜਾਂਦਾ। ਤਨ ਕਰਕੇ ਸਾਰਿਆਂ ਦੇ ਵਿੱਚ ਰਹਿ ਕੇ ਮਨ ਕਰਕੇ ਸਭਨਾਂ ਤੋਂ ਅਸੰਗ ਰਹਿਣਾ, ਸਰੀਰ ਕਰਕੇ ਸਾਰਿਆਂ 'ਚ ਰਹਿਣਾ, ਸਭ ਕੈ ਮੱਧ ਸਗਲ ਤੇ ਉਦਾਸ, ਤੇ ਸਾਰਿਆਂ ਦੇ ਵਿੱਚ ਰਹਿ ਕੇ ਮਨ ਕਰਕੇ ਸਾਰਿਆਂ ਤੋਂ ਅਸੰਗ ਰਹਿਣਾ। ਦੀਸੈ ਸਭ ਮੈਂ ਸਭ ਤੇ ਰਹਤੇ, ਪਾਰ ਬ੍ਰਹਮ ਕਉ ਧਿਆਨ ਧਰਤੇ। ਲੋਗਨ ਸੋ ਮੇਰਾ ਠਾਠਾ ਬਾਗਾ ਕਰਦੇ ਰਹਿੰਦੇ ਨੇ। ਉਹਦਾ ਸਰੂਪ ਵੀ ਸੁੰਦਰ ਹੋਣ ਲੱਗ ਜਾਂਦਾ। ਕਈ ਕਹਿੰਦੇ ਮੈਂ ਸੋਹਣਾ ਬਣਨਾ, ਸੋਹਣਾ ਬਣਨ ਲਈ ਬਿਊਟੀ ਪਾਰਲਰ ਤੇ ਜਾਣ ਦੀ ਲੋੜ ਨਹੀਂ ਹੈਗੀ, ਸੁਖਮਨੀ ਸਾਹਿਬ ਨਾਲ ਹੀ ਸੋਹਣਾ ਬਣ ਜਾਂਦਾ ਆਪੇ ਹੀ। ਸਤਿਗੁਰੂ ਕਹਿੰਦੇ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਤੋ ਪ੍ਰਮਾਣ ਦੇਣਾ ਤਾਂ ਨਹੀਂ ਚਾਹੀਦਾ। ਕਈ ਵਾਰ ਮਹਾਂਪੁਰਖਾਂ ਨੂੰ ਮੈਂ ਹੱਸਣਾ, ਮੈਂ ਕਿਹਾ ਪਹਿਲਾਂ ਕਿੰਨਾ ਹੁੰਦਾ ਸੀ ਰੰਗ ਤੁਹਾਡਾ ਕਿੱਦਾਂ ਦਾ, ਤਾਂ ਹੁਣ ਕਿੰਨਾ ਲਾਲ ਹੋ ਗਿਆ। ਹੱਸਣ ਲੱਗ ਜਾਣਾ, ਕਹਿੰਦੇ ਤੂੰ ਮੈਨੂੰ ਮਖੌਲ ਕਰਦਾ ਰਹਿਣਾ। ਮੈਂ ਨਹੀਂ, ਕਹਿੰਦੇ ਨਾਮ ਨਾਲ ਫਰਕ ਤਾਂ ਪੈਂਦਾ ਹੀ ਭਾਈ, ਕਹਿੰਦੇ ਚਿਹਰਾ ਆਪੇ ਹੀ ਲਾਲ ਹੋਣਾ ਸ਼ੁਰੂ ਹੋ ਜਾਂਦਾ। ਮਹਾਂਪੁਰਖਾਂ ਦਾ ਰੰਗ ਬੜਾ ਸੁੰਦਰ ਹੋ ਗਿਆ। ਪਹਿਲਾਂ ਜਾਣ ਬੁੱਝ ਕੇ ਉਹੋ ਜਿਹਾ ਬਣਾ ਕੇ ਰੱਖਣਾ, ਰੋਟੀ ਨਾ ਖਾਣੀ, ਭਗਤੀ ਜ਼ਿਆਦਾ। ਪਹਿਲਾਂ ਤਾਂ ਅਸੀਂ ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੇ ਹਮ ਬਿਰਹਿ ਜਾਲੀ। ਤੇ ਬਾਅਦ ਦੇ ਵਿੱਚ ਫਿਰ ਇੰਨਾ ਸੁੰਦਰ ਸਰੂਪ ਹੋ ਜਾਂਦਾ, ਆਕਰਸ਼ਕ ਹੋ ਜਾਂਦਾ। ਸੁੰਦਰ ਚਤੁਰ ਤਤ ਕਾ ਬੇਤਾ, ਸਮਦਰਸੀ ਏਕ ਦ੍ਰਿਸ਼ਟੇਤਾ। ਸਰੀਰ ਕਰਕੇ ਸੋਹਣਾ, ਸ਼ਹਿਜ਼ਾਦਾ ਹੋਣਾ, ਚਤੁਰ ਹੋਣਾ, ਦਾਨਾ ਹੋਣਾ, ਸਾਰਿਆਂ ਵੇਦਾਂ ਸ਼ਾਸਤਰਾਂ ਦੇ ਤੱਤ ਦਾ ਬੇਤਾ, ਸਿਧਾਂਤ ਦੇ ਜਾਣਨ ਵਾਲਾ ਹੋਣਾ, ਊਚ ਨੀਚ ਵਿੱਚ ਸਮਦਰਸ਼ੀ ਸਮਦ੍ਰਿਸ਼ਟੀ ਹੋਣਾ, ਅਨੇਕਾਂ ਵਿੱਚ ਇੱਕ ਬ੍ਰਹਮ ਨੂੰ ਵੇਖਣਾ, ਇਹ ਬਖਸ਼ਿਸ਼ ਸੁਖਮਨੀ ਸਾਹਿਬ ਦੇ ਪਾਠ ਨਾਲ ਹੀ ਆ ਜਾਂਦੀ। ਇਹ ਫਲ ਤਿਸ ਜਨ ਕੈ ਮੁਖ ਭਨੇ, ਗੁਰੂ ਨਾਨਕ ਨਾਮ ਬਚਨ ਮਨ ਸੁਨੇ। ਗੁਰੂ ਸਾਹਿਬ ਜੀ ਦੀ ਸਿਫਤ ਪਰਮੇਸ਼ਰ ਦੇ ਨਾਮਾਂ ਨਾਲ ਮਿਲੇ ਹੋਏ ਜੋ ਸੁਖਮਨੀ ਸਾਹਿਬ ਦੇ ਬਚਨ ਨੇ, ਇਹਨਾਂ ਬਚਨਾਂ ਨੂੰ ਜੋ ਗੁਰਾਂ ਦੁਆਰੇ ਆਪਣੇ ਕੰਨੀ ਸੁਣੇ ਸੁਣਦਾ ਤੇ ਮੁਖ ਭਨੇ ਮੂੰਹ ਨਾਲ ਕਥਨ ਕਰਦਾ ਅਤੇ ਮਨ ਵਿੱਚ ਮੰਨਣ ਕਰਦਾ, ਤਿਸ ਜਨ ਕੈ ਉਸ ਪੁਰਸ਼ ਦੇ ਤਾਂ ਇਹ ਮੁਖੀ ਮੁਖੀ ਫਲ ਪ੍ਰਾਪਤ ਹੋਣੇ ਭਨੇ, ਭਨੇ ਤੋਂ ਭਾਵ ਕਥਨ ਕੀਤੇ, ਸਾਰੇ ਫਲ ਉਹ ਬੰਦੇ ਨੂੰ ਮਿਲਣੇ ਆ। ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰੂਗਾ ਉਹਦੇ ਉੱਤੇ ਕਿਰਪਾ ਬਹੁਤ ਹੁੰਦੀ ਹੈ। ਪਰ ਆਪਣੇ ਅੱਜ ਕੱਲ੍ਹ ਸਿਆਣੇ ਬਣ ਗਏ ਬਾਹਲੇ ਜ਼ਿਆਦਾ, ਆਹ ਜਿਹੜੀ ਪੜ੍ਹਾਈ ਜੀ ਆ ਗਈ ਇਹਨੇ ਬਹੁਤ ਕੰਮ ਖਰਾਬ ਕੀਤਾ। ਚਲੋ ਇੱਕ ਪਾਸੇ ਤਾਂ ਚੰਗਾ, ਪੜ੍ਹਾਈ ਨਾਲ ਸਾਰਾ ਕੁਝ ਹੋ ਗਿਆ। 16 ਸਾਲ 16 ਕਲਾਸਾਂ ਕੀਤੀਆਂ, 20 ਸਾਲ ਤੱਕ ਡਿਪਲੋਮਾ ਡਿਗਰੀਆਂ ਕਰਕੇ 24 ਸਾਲ ਤੱਕ ਜਾ ਕੇ ਬਣ। ਜੇ 24 ਸਾਲ ਸੁਖਮਨੀ ਸਾਹਿਬ ਦੇ ਪੰਜ ਪਾਠ ਕਿਤੇ ਰੋਜ਼ ਕਰ ਲਏ ਨਾ, ਲੋੜ ਹੀ ਨਹੀਂ ਹੁੰਦੀ ਕੁਝ ਕਰਨ ਦੀ, ਉਦਾਂ ਹੀ ਸਾਰਾ ਕੁਝ ਵੈਸੇ ਹੀ ਬਣ ਜਾਂਦਾ। ਇੱਕ ਇੰਜੀਨੀਅਰ ਇੰਨਾ ਚਿਰ ਲਾਉਂਦਾ, ਇੱਕ ਸਾਇੰਸਦਾਨ ਇੰਨਾ ਚਿਰ ਲਾਉਂਦਾ। ਸਾਇੰਸਦਾਨਾਂ ਨੂੰ ਹਲੇ ਤੱਕ ਕਈ ਗੱਲਾਂ ਦਾ ਪਤਾ ਨਹੀਂ, ਜਿਹੜਾ ਬ੍ਰਹਮ ਗਿਆਨੀ ਚੁਟਕੀ 'ਚ ਦੱਸ ਦਿੰਦੇ ਆ, ਕਹਿੰਦੇ ਐਂ ਕਰ ਲਓ ਭਾਈ, ਐਂ ਕਰ ਲਓ। ਸੋ ਇਸ ਕਰਕੇ ਜਿਵੇਂ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਕੋਲ ਆਈ ਬੀਬੀ, ਕਹਿੰਦੇ ਬਾਬਾ ਜੀ ਆਏ ਫਤਿਹ ਬੁਲਾਉਣ, ਕਹਿੰਦੇ ਕਿੱਥੇ ਚੱਲੇ ਅੱਜ? ਕਹਿੰਦੇ ਜੀ PGI hospital ਚੱਲੇ ਆ, ਆਹ ਡਾਕਟਰਾਂ ਨੇ ਕਿਹਾ ਵੀ ਇਹ ਕੈਂਸਰ ਜਿਹਾ ਹੋ ਗਿਆ, ਉੱਪਰਲੇ ਪਾਸੇ ਗਟੋਲੀ ਜੀ ਬਣ ਗਈ ਗਲ ਤੋਂ ਥੱਲੇ ਵਾਲੇ ਪਾਸੇ ਥੋੜ੍ਹਾ ਜਿਹਾ। ਤੋ ਮਹਾਂਪੁਰਖ ਕਹਿਣ ਲੱਗੇ ਕੋਈ ਲੋੜ ਨਹੀਂ ਹੈ ਜਾਣ ਦੀ, ਅਤੇ ਸਰ੍ਹੋਂ ਦੇ ਤੇਲ 'ਚ ਕਾਲੀ ਮਿਰਚ ਪਾ ਕੇ 40 ਕੁ ਦਿਨ ਲਾ, ਵਾਹਿਗੁਰੂ ਵਾਹਿਗੁਰੂ ਕਿਹਾ ਕਰ। ਉਹ 40ਵੇਂ ਦਿਨ ਖਤਮ ਹੋ ਗਈ ਗਟੋਲੀ ਜੀ। ਮੁੜ ਕੇ ਕਹਿੰਦੇ ਟੈਸਟ ਕਰਾਇਓ ਡਾਕਟਰਾਂ ਕੋਲੇ। ਟੈਸਟ ਕਰਾਇਆ, ਡਾਕਟਰ ਕਹਿੰਦਾ ਕਿੱਥੋਂ, ਵੀ ਬੰਗਲੌਰ ਤੋਂ ਕਰਾਇਆ ਆਪਰੇਸ਼ਨ? ਕਹਿੰਦੇ ਨਹੀਂ। ਦਿੱਲੀਓਂ ਕਰਾਇਆ? ਕਹਿੰਦੇ ਨਹੀਂ। ਬੰਬੇ ਤੋਂ ਕਰਾਇਆ? ਕਹਿੰਦੇ ਨਹੀਂ। ਕਹਿੰਦੇ ਕਿੱਥੋਂ ਕਰਾਇਆ? ਕਹਿੰਦੇ ਹੰਸਾਲੀ ਤੋਂ। ਹੱਸਣ ਲੱਗ ਗਿਆ ਡਾਕਟਰ, ਕਹਿੰਦਾ ਉੱਥੇ ਕੋਈ ਆਪਰੇਸ਼ਨ ਹੁੰਦੇ ਨੇ? ਕਹਿੰਦੇ ਆ ਦੇਖ ਲੈ ਤੇਰੇ ਸਾਹਮਣੇ ਹੀ ਆ।
ਕਹਿੰਦੇ ਕੀ ਕੀਤਾ? ਕਹਿੰਦੇ ਤੇਲ ਸਰ੍ਹੋਂ 'ਚ ਪਾ ਕੇ ਕਾਲੀ ਮਿਰਚ ਲਾਈ, ਮਹਾਂਪੁਰਖਾਂ ਨੇ ਬਚਨ ਕੀਤਾ ਸੀ। ਉਹ ਜਿੰਨੀ ਟੀਮ ਸੀ ਡਾਕਟਰਾਂ ਦੀ ਪੀਜੀਆਈ ਦੀ, ਸਾਰੀ ਮਹਾਂਪੁਰਖਾਂ ਨੂੰ ਮਿਲਣ ਆਈ। ਕਹਿੰਦੇ ਜੀ ਅਸਲੀ ਡਾਕਟਰ ਤਾਂ ਤੁਸੀਂ ਹੋਈ, ਅਸੀਂ ਤਾਂ ਨਕਲੀ ਹੋਈ ਹਾਂ ਜੀ। ਇਸ ਕਰਕੇ ਆ ਵੀ ਜਿਹੜੀ ਡਾਕਟਰੀ ਆ, ਜਿਹੜੀ ਇੰਜੀਨੀਅਰਿੰਗ ਆ, ਜਿਹੜਾ ਹੋਰ ਆ, ਇੰਜੀਨੀਅਰ ਸਾਰੇ ਜ਼ੋਰ ਲਾ ਕੇ ਸ਼ਿਕਾਰ ਘਾਟ ਵਾਲਾ ਪੁਲ ਨਹੀਂ ਸੀ ਬਣਦਾ। ਜਦੋਂ ਪੁਲ ਦੀ ਥੰਮੀ ਜੀ ਕੱਢਣੀ, ਉਹ ਸਾਰੀ ਗਰਕ ਹੋ ਜਾਣੀ ਥੱਲੇ, ਜਦੋਂ ਕੱਢਣੀ ਫੇਰ ਗਰਕ ਹੋ ਜਾਣੀ ਥੱਲੇ। ਉਹ ਬਾਬਾ ਜੀਵਨ ਸਿੰਘ ਜੀ ਇੰਜੀਨੀਅਰਾਂ ਨੂੰ ਕਹਿੰਦੇ, ਤੂੰ ਮੁੱਖ ਮੰਤਰੀ ਅੰਤਲੇ ਹੁੰਦਾ ਸੀ ਕਾਂਗਰਸ ਦਾ, ਉਹਨੂੰ ਕਹਿੰਦੇ ਮੁੱਖ ਮੰਤਰੀ ਗੱਲ ਸੁਣ ਭਾਈ, ਕਹਿੰਦੇ ਤੂੰ ਸਾਨੂੰ ਸਮਾਨ ਦੇ ਦੇਂਗਾ ਸਾਰਾ? ਕਹਿੰਦੇ ਸਮਾਨ ਦੇ ਦੇ, ਅਸੀਂ ਪੁਲ ਆਪੇ ਬਣਾ ਲੈ। ਕਹਿੰਦੇ ਤੁਸੀਂ ਇੰਜੀਨੀਅਰ ਕਿੱਥੋਂ ਲਿਆਓਗੇ? ਕਹਿੰਦੇ ਜਿਹਦਾ ਆਹ ਗੁਰਦੁਆਰਾ ਸਾਹਮਣੇ, ਇਹੀ ਇੰਜੀਨੀਅਰ ਆ ਸਾਡਾ ਦਸਵੇਂ ਪਾਤਸ਼ਾਹ। ਬਾਬਾ ਜੀ ਨੇ ਦੇਖ ਲਓ ਉੱਥੇ ਪੁਲ ਬਣਾਤਾ, ਜਿਹੜਾ ਇੰਜੀਨੀਅਰਾਂ ਤੋਂ ਪੁਲ ਨਹੀਂ ਸੀ ਬਣਿਆ ਉਹ ਮਹਾਂਪੁਰਖਾਂ ਨੇ ਬਣਾਤਾ। ਜਿਹੜਾ ਡਾਕਟਰ ਕਹਦੇ ਇਹ ਨਹੀਂ ਬਚਦਾ, ਉਹ ਬਚੂਗਾ। ਮਹਾਂਪੁਰਖ ਬਚਾ ਲੈਂਦੇ ਨੇ, ਕਹਿੰਦੇ ਕੁਝ ਨਹੀਂ ਹੁੰਦਾ ਓਏ, ਹੋਰ ਨਾ ਠੀਕ, ਭੱਜ ਜਾ ਇੱਥੋਂ, ਇੰਨੇ ਕਹਿ ਕੇ ਠੀਕ ਕਰ ਦਿੰਦੇ ਨੇ। ਇਸ ਕਰਕੇ ਆ ਭਈ ਜਿਹੜਾ ਸਾਰਿਆਂ ਨਾਲੋਂ ਵੱਡਾ ਡਾਕਟਰ ਆ, ਸਭ ਤੋਂ ਵੱਡਾ ਇੰਜੀਨੀਅਰ ਆ, ਸਭ ਤੋਂ ਵੱਡਾ ਸਾਇੰਸਦਾਨ ਆ, ਸਭ ਤੋਂ ਵੱਡਾ ਸਾਰੇ ਉਹਦੇ ਬ੍ਰਹਮ ਗਿਆਨੀ ਇਕੱਲੇ ਕੋਲੇ ਹੀ ਹੁੰਦੇ ਨੇ। ਇਸ ਕਰਕੇ ਸਤਿਗੁਰੂ ਕਹਿੰਦੇ ਤੁਸੀਂ ਪਾਠ ਕਰਦਾ, ਜਦੋਂ ਪਾਠ ਕਰਨ ਨਾਲ ਸਾਰੇ ਉਹਦੇ ਮਿਲ ਜਾਂਦੇ ਨੇ। ਇੱਥੇ ਬੈਠੇ ਹੀ ਸਾਰਾ ਕੰਮ ਕਰਦੇ ਨੇ, ਗੱਲ ਹੀ ਕੁਛ ਨਹੀਂ ਹੁੰਦੀ, ਕੋਈ ਗੱਲ ਨਹੀਂ ਹੁੰਦੀ, ਖਾਸ ਨਹੀਂ ਹੁੰਦੀ, ਲਟਕਣ ਦੀ ਲੋੜ ਨਹੀਂ ਹੈ।